ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ channel knitting and stitching in Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਇਹ ਬਲਾਉਜ ਸਕੀਵੀ ਬਣਾਈ ਹੋਈ ਹੈ, ਜਿਹਦੇ ਵਿੱਚ ਆਪਾਂ ਇਹ 4 ਇੰਚ ਬਾਰਡਰ ਬਣਾਇਆ ਹੋਇਆ ਹੈ ਤੇ ਇਸ ਤੋਂ ਅੱਗੇ 8.5 ਇੰਚ ਤੇ ਆਪਾਂ ਮੋਢਿਆਂ ਦੀ ਕਾਟ ਪਾਈ ਹੋਈ ਹੈ ਤੇ ਇਹ ਆਪਾਂ ਛੋਟੀ ਸਕੀਵੀ ਬਣਾਈ ਹੋਈ ਹੈ ਬਿਲਕੁਲ। ਤੇ ਇਹਦੇ ਮੋਢੇ ਵੀ ਆਪਾਂ ਬਾਅਦ ਵਿੱਚ ਅਲੱਗ ਤੋਂ ਬਣਾ ਕੇ ਨਾਲ ਅਟੈਚ ਕਰਾਂਗੇ। ਤੇ ਇਹ ਆਪਾਂ ਕਿਸ ਤਰ੍ਹਾਂ ਇਸ ਦੀ ਕਾਟ ਪਾਉਣੀ ਹੈ, ਇਸ ਦੇ ਬਾਰੇ ਵੀ ਦੱਸਾਂਗੇ ਅਲੱਗ ਤੋਂ ਵੀਡੀਓ ਬਣਾ ਕੇ। ਇਹਦੇ ਵਿੱਚ ਆਪਾਂ 54 ਜੋਟੇ ਬਾਰਡਰ ਦੇ ਪਾਏ ਹੋਏ ਨੇ ਤੇ ਉੱਪਰੋਂ ਵੀ 58 ਜੋਟਿਆਂ ਤੇ ਇਹ ਸਕੀਵੀ ਬਣਾਈ ਹੋਈ ਹੈ। ਇਹ ਥੋੜ੍ਹੀ ਜਿਹੀ ਆਪਾਂ ਫੁੱਲ ਸਾਈਜ਼ ਸਕੀਵੀ ਬਣਾਈ ਹੋਈ ਹੈ ਤੇ ਇਹਦੇ ਵਿੱਚ ਆਪਾਂ ਇਹ ਡਿਜ਼ਾਈਨ ਬਣਾਇਆ ਹੋਇਆ। ਤੇ ਇਹ ਡਿਜ਼ਾਈਨ ਆਪਾਂ ਕਿਸ ਤਰ੍ਹਾਂ ਬਣਾਉਣਾ ਅੱਜ ਦੀ ਵੀਡੀਓ ਵਿੱਚ ਮੈਂ ਇਸ ਦੇ ਬਾਰੇ ਦੱਸਾਂਗੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਸਬਸਕ੍ਰਾਈਬ ਕਰਕੇ ਰੱਖਿਓ। ਹਾਂਜੀ, ਆ ਦੇਖੋ ਜੀ, ਆਪਾਂ ਇਹ ਬਿਲਕੁਲ ਹੀ ਸੌਖਾ ਜਿਹਾ ਡਿਜ਼ਾਈਨ ਇਸ ਦੇ ਉੱਪਰ ਪਾਇਆ ਹੋਇਆ ਹੈ। ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕੋਟੀ, ਸਵੈਟਰ, ਜੈਕਟ ਤੇ ਪਾ ਸਕਦੇ ਹੋ। ਬਣਿਆ ਹੋਇਆ ਬਣ ਕੇ ਇਹ ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਲੱਗਦਾ। ਤੇ ਇਹ ਡਿਜ਼ਾਈਨ ਆਪਾਂ ਪੁੱਠੀ ਸਿਲਾਈ ਤੋਂ ਸ਼ੁਰੂ ਕਰਾਂਗੇ। ਪੁੱਠੀ ਸਿਲਾਈ ਤੋਂ ਆਪਾਂ ਇਹ ਡਿਜ਼ਾਈਨ ਸ਼ੁਰੂ ਕਰਨਾ ਹੈ। ਇੱਕ ਕੁੰਡਾ ਉਤਾਰ ਕੇ, ਇੱਕ ਕੁੰਡਾ ਉਤਾਰ ਕੇ ਇੱਕ ਕੁੰਡਾ ਉਲਟਾ ਉਣਾਂਗੇ ਤੇ ਇਸ ਤੋਂ ਅੱਗੇ ਆਪਾਂ ਇੱਕ ਕੁੰਡਾ ਬਿਨਾਂ ਉਣੇ ਉਤਾਰਾਂਗੇ, ਧਾਗਾ ਅੱਗੇ ਰੱਖਾਂਗੇ। ਇੱਕ ਕੁੰਡਾ ਆਪਾਂ ਬਿਨਾਂ ਉਣੇ ਉਤਾਰਾਂਗੇ ਤੇ ਇਸ ਤੋਂ ਬਾਅਦ ਆਪਾਂ ਇਸ ਤਰ੍ਹਾਂ ਸਿਲਾਈ ਲੰਘਾ ਕੇ ਆਪਾਂ ਸਿੱਧੇ ਪਾਸੇ ਤੋਂ ਉਣਾਂਗੇ ਤੇ ਇੱਥੇ ਆਪਣਾ ਇੱਕ ਵਲ ਪੈ ਜਾਊਗਾ। ਇੱਕ ਕੁੰਡਾ ਆਪਾਂ ਬਿਨਾਂ ਉਣੇ ਉਤਾਰਿਆ, ਇੱਕ ਵਲ ਪੈ ਜਾਊਗਾ ਤੇ ਇੱਥੇ ਆਪਾਂ ਤਿੰਨ ਕੁੰਡੇ ਆਪਾਂ ਧਾਗਾ ਪਿੱਛੇ ਰੱਖ ਕੇ ਉਣਾਂਗੇ। ਆ ਦੇਖੋ ਜੀ, ਇਹ ਆਪਣੇ ਤਿੰਨ ਕੁੰਡੇ ਹੋ ਗਏ ਧਾਗਾ ਪਿੱਛੇ ਰੱਖ ਕੇ। ਇਸ ਤੋਂ ਅੱਗੇ ਫਿਰ ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਬਿਨਾਂ ਉਣੇ ਉਤਾਰਾਂਗੇ ਤੇ ਇਸ ਤੇ ਇੱਕ ਵਲ ਪੈ ਜਾਊਗਾ ਇਸ ਤਰ੍ਹਾਂ ਤੇ ਇੱਕ ਕੁੰਡਾ ਆਪਾਂ ਸਿੱਧਾ ਉਣਿਆ ਤੇ ਇਸ ਤੋਂ ਅਗਲੇ ਦੋ ਕੁੰਡੇ ਵੀ ਆਪਾਂ ਇਸ ਤਰ੍ਹਾਂ ਸਿੱਧੇ ਉਣਾਂਗੇ। ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਬਿਨਾਂ ਉਣੇ ਉਤਾਰਾਂਗੇ ਤੇ ਸਿਲਾਈ ਨੂੰ ਇਸ ਤਰ੍ਹਾਂ ਲੰਘਾ ਕੇ ਆਪਾਂ ਅੱਗੇ ਤਿੰਨ ਕੁੰਡੇ ਧਾਗਾ ਪਿੱਛੇ ਰੱਖ ਕੇ ਉਣਾਂਗੇ। ਫਿਰ ਇੱਕ ਕੁੰਡਾ ਬਿਨਾਂ ਉਣੇ ਉਤਾਰਾਂਗੇ, ਧਾਗਾ ਅੱਗੇ ਰੱਖਾਂਗੇ ਤੇ ਸਿਲਾਈ ਤੇ ਆਪਾਂ ਇਸ ਤਰ੍ਹਾਂ ਧਾਗਾ ਪਿੱਛੇ ਰੱਖ ਕੇ ਤਿੰਨ ਕੁੰਡੇ ਉਣਾਂਗੇ। ਇੱਥੇ ਆਪਣਾ ਇੱਕ ਕੁੰਡਾ ਆਪਾਂ ਬਿਨਾਂ ਉਣੇ ਉਤਾਰਿਆ, ਉਸ ਦੇ ਨਾਲ ਇੱਕ ਵਲ ਪੈ ਜਾਊਗਾ। ਲਾਸਟ ਵਾਲਾ ਕੁੰਡਾ ਉਲਟਾ। ਸਾਈਡਾਂ ਤੇ ਤੁਸੀਂ ਦੋ ਦੋ ਕੁੰਡੇ ਉਲਟੇ ਵੀ ਰੱਖ ਸਕਦੇ ਹੋ। ਹਾਂਜੀ, ਹੁਣ ਆਪਾਂ ਆ ਗਏ ਸਿੱਧੀ ਸਿਲਾਈ। ਇੱਕ ਕੁੰਡਾ ਉਤਾਰ ਕੇ ਧਾਗਾ ਅੱਗੇ ਕਰਾਂਗੇ ਆਹ ਦੇਖੋ ਜੀ, ਤਿੰਨ ਕੁੰਡੇ ਉਲਟੇ ਬਣਾਵਾਂਗੇ। ਆਹ ਦੇਖੋ ਜੀ, ਤਿੰਨ ਕੁੰਡੇ ਉਲਟੇ, ਜਿਹੜੇ ਆਪਣੇ ਇੱਕ ਕੁੰਡਾ ਬਿਨਾਂ ਉਣੇ ਉਤਾਰਿਆ ਸੀ, ਇੱਕ ਵਲ ਵਾਲਾ ਕੁੰਡਾ, ਦੋ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਲਵਾਂਗੇ, ਧਾਗੇ ਤੇ ਵਲ ਦਾਂਗੇ ਤੇ ਇਹਨਾਂ ਕੁੰਡਿਆਂ ਨੂੰ ਵੀ ਆਪਾਂ ਬਿਨਾਂ ਉਣੇ ਉਤਾਰ ਲਵਾਂਗੇ। ਧਾਗੇ ਤੇ ਵਲ ਦਾਂਗੇ ਤੇ ਇਹਨਾਂ ਕੁੰਡਿਆਂ ਨੂੰ ਵੀ ਆਪਾਂ ਇਸ ਤਰ੍ਹਾਂ ਬਿਨਾਂ ਉਣੇ ਉਤਾਰ ਲਵਾਂਗੇ। ਇਸ ਤੋਂ ਅੱਗੇ ਫਿਰ ਧਾਗਾ ਅੱਗੇ ਰੱਖ ਕੇ ਤਿੰਨ ਕੁੰਡੇ ਉਲਟੇ ਤੇ ਆਹ ਵਾਲੇ ਵਲ ਵਾਲਾ ਕੁੰਡਾ ਤੇ ਦੋ ਜਿਹੜਾ ਆਪਾਂ ਬਿਨਾਂ ਉਣੇ ਉਤਾਰਿਆ ਸੀ ਉਹਨਾਂ ਨੂੰ ਆਪਾਂ ਇਸ ਤਰ੍ਹਾਂ ਬਿਨਾਂ ਉਣੇ ਉਤਾਰ ਲਾਂਗੇ, ਇੱਕ ਵਲ ਦੇ ਦਾਂਗੇ ਨਾਲ। ਤਿੰਨ ਕੁੰਡੇ ਉਲਟੇ, ਵਲ ਵਾਲਾ ਕੁੰਡਾ ਇਸ ਤਰ੍ਹਾਂ ਰੱਖਾਂਗੇ, ਇੱਥੇ ਇੱਕ ਹੋਰ ਵਲ ਦੇ ਕੇ ਬਾਕੀ ਤਿੰਨ ਕੁੰਡੇ ਫਿਰ ਧਾਗਾ ਅੱਗੇ ਰੱਖ ਕੇ ਉਣਾਂਗੇ। ਆਹ ਦੇਖੋ ਜੀ, ਲਾਸਟ ਵਾਲਾ ਕੁੰਡਾ। ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ। ਹਾਂਜੀ, ਹੁਣ ਆਪਾਂ ਆ ਗਏ ਹਾਂ ਪੁੱਠੀ ਸਿਲਾਈ। ਇੱਕ ਕੁੰਡਾ ਉਤਾਰ ਕੇ ਤੇ ਨਾਲ ਵਾਲਾ ਕੁੰਡਾ ਵੀ ਆਪਾਂ ਇਸ ਤਰ੍ਹਾਂ ਉਣਾਂਗੇ। ਇਸ ਤੋਂ ਅੱਗੇ ਜਿਹੜੇ ਆਪਣੇ ਵਲ ਵਾਲੇ ਕੁੰਡੇ ਨੇ ਤਿੰਨ, ਉਹਨਾਂ ਨੂੰ ਆਪਾਂ ਤਿੰਨ ਕੁੰਡਿਆਂ ਤੋਂ ਤਿੰਨ ਕੁੰਡੇ ਬਣਾਵਾਂਗੇ। ਆ ਦੇਖੋ ਜੀ, ਧਾਗੇ ਤੇ ਵਲ ਦੇ ਲਾਂਗੇ। ਇਹਨਾਂ ਤਿੰਨ ਕੁੰਡਿਆਂ ਦੇ ਵਿੱਚੋਂ ਆਪਾਂ ਤਿੰਨ ਕੁੰਡੇ ਬਣਾਉਣੇ ਨੇ। ਆ ਦੇਖੋ ਜੀ, ਇੱਕ ਕੁੰਡਾ ਬਣ ਗਿਆ, ਧਾਗੇ ਤੇ ਵਲ ਦਿੱਤਾ, ਫਿਰ ਇੱਕ ਕੁੰਡਾ ਫਿਰ ਬਣ ਗਿਆ। ਦੁਬਾਰਾ ਆਪਾਂ ਉਸੇ ਜਗ੍ਹਾ ਤੋਂ ਲੰਘਾ ਕੇ ਤਿੰਨ ਕੁੰਡਿਆਂ ਤੋਂ ਤਿੰਨ ਕੁੰਡੇ ਬਣ ਜਾਣਗੇ। ਧਾਗਾ ਪਿੱਛੇ ਰੱਖਾਂਗੇ, ਤਿੰਨ ਕੁੰਡੇ ਸਿੱਧੇ, ਜਿਹੜੇ ਤਿੰਨ ਕੁੰਡੇ ਆਪਾਂ ਆਪਣੇ ਇਸ ਤੋਂ ਅੱਗੇ ਫਿਰ ਉਹਨਾਂ ਤਿੰਨ ਕੁੰਡਿਆਂ ਤੋਂ ਆਪਾਂ ਫਿਰ ਤਿੰਨ ਕੁੰਡੇ ਬਣਾਵਾਂਗੇ। ਆਹ ਦੇਖੋ ਜੀ, ਧਾਗਾ ਪਿੱਛੇ ਰੱਖਾਂਗੇ, ਜਿਹੜੇ ਤਿੰਨ ਕੁੰਡੇ ਸਿੱਧੀ ਸਿਲਾਈ ਉਲਟੇ ਬਣੇ ਹੋਏ ਨੇ, ਇਹ ਪੁੱਠੀ ਸਿਲਾਈ ਆਪਾਂ ਉਹਨਾਂ ਨੂੰ ਸਿੱਧੇ ਬਣਾਉਣਾ, ਸਿੱਧਾ ਉਣਨਾ। ਧਾਗਾ ਅੱਗੇ ਰੱਖ ਕੇ ਤਿੰਨ ਕੁੰਡਿਆਂ ਤੋਂ ਆਪਾਂ ਇਸ ਤਰ੍ਹਾਂ ਤਿੰਨ ਕੁੰਡੇ ਬਣਾਵਾਂਗੇ। ਆਹ ਦੇਖੋ ਜੀ, ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਸਿੱਧੇ, ਧਾਗਾ ਅੱਗੇ ਕਰਾਂਗੇ, ਤਿੰਨ ਕੁੰਡਿਆਂ ਤੋਂ ਤਿੰਨ ਕੁੰਡੇ ਬਣਾਵਾਂਗੇ। ਆਹ ਦੇਖੋ ਜੀ, ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਸਿੱਧੇ, ਲਾਸਟ ਵਾਲਾ ਕੁੰਡਾ ਉਲਟਾ। ਸਾਈਡਾਂ ਤੇ ਤੁਸੀਂ ਇੱਕ ਕੁੰਡਾ ਵੀ ਰੱਖ ਸਕਦੇ ਹੋ ਤੇ ਦੋ ਦੋ ਕੁੰਡੇ ਵੀ ਐਕਸਟਰਾ ਰੱਖ ਸਕਦੇ ਹੋ। ਆਹ ਦੇਖੋ ਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ।
ਇੱਕ ਕੁੰਡਾ ਉਤਾਰ ਕੇ ਧਾਗਾ ਅੱਗੇ ਕਰਾਂਗੇ। ਇੱਕ ਕੁੰਡਾ ਨਾਲ ਆਪਾਂ ਇੱਕ ਸਾਈਡ ਆਪਾਂ ਵੱਧ ਕੁੰਡਾ ਰੱਖਿਆ ਹੋਇਆ ਸੀ। ਆ ਦੇਖੋ ਜੀ, ਇੱਕ ਕੁੰਡਾ ਨਾਲ ਵਾਲਾ ਉਲਟਾ ਰੱਖ ਕੇ ਤੇ ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਇਹਨਾਂ ਨੂੰ ਦੋ ਕੁੰਡਿਆਂ ਤੋਂ ਆਪਾਂ ਇੱਕ ਕੁੰਡਾ ਬਣਾ ਲਾਂਗੇ ਤੇ ਵਿਚਾਲੇ ਵਾਲਾ ਕੁੰਡਾ ਸਿੱਧਾ ਉਣ ਕੇ ਤੇ ਆ ਸਾਈਡ ਵਾਲਾ ਦੇਖੋ ਜੀ, ਇੱਥੇ ਫਿਰ ਆਪਾਂ ਇਸ ਤਰ੍ਹਾਂ ਸਿਲਾਈ ਲਗਾ ਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਜਿਹੜੇ ਆਪਣੇ ਵਲ ਵਾਲੇ ਕੁੰਡੇ ਨੇ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਬਣਾਉਣਾ ਹੈ। ਆ ਦੇਖੋ ਜੀ, ਇਸ ਤਰ੍ਹਾਂ ਸਿਲਾਈ ਲਗਾ ਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਲਾਂਗੇ। ਇਹ ਆਪਣੇ ਜਿਹੜੇ ਕੁੰਡੇ ਵਧੇ ਹੋਏ ਸੀ ਉਹ ਘਟ ਜਾਣਗੇ। ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਾਂਗੇ। ਆ ਦੇਖੋ ਜੀ, ਸਾਈਡਾਂ ਤੇ ਆਪਾਂ ਇੱਧਰ ਦੋ ਕੁੰਡੇ ਰੱਖੇ ਹੋਏ ਨੇ ਫਾਲਤੂ, ਤੇ ਇੱਕ ਕੁੰਡਾ ਉਲਟਾ ਉਣ ਕੇ ਉਸ ਤੋਂ ਅੱਗੇ ਆਪਾਂ ਆ ਦੇਖੋ ਜੀ, ਇੱਕ ਕੁੰਡਾ ਉਲਟਾ ਤੇ ਇੱਕ ਕੁੰਡਾ ਸਿੱਧਾ, ਦੋਨਾਂ ਕੁੰਡਿਆਂ ਤੋਂ ਆਪਾਂ ਇੱਕ ਕੁੰਡਾ ਕਰਾਂਗੇ। ਧਾਗਾ ਪਿੱਛੇ ਰੱਖ ਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਫਿਰ ਆਪਾਂ ਇੱਕ ਕੁੰਡਾ ਸਿੱਧਾ ਬਣਾਵਾਂਗੇ ਤੇ ਇੱਥੇ ਆਪਾਂ ਫਿਰ ਇਸ ਤਰ੍ਹਾਂ ਸਿਲਾਈ ਲਗਾ ਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਬਣਾਵਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਬਣਾਵਾਂਗੇ, ਵਿਚਾਲੇ ਵਾਲਾ ਕੁੰਡਾ ਸਿੱਧਾ ਤੇ ਇੱਥੇ ਫਿਰ ਦੋ ਕੁੰਡਿਆਂ ਤੋਂ ਆਪਾਂ ਇੱਕ ਕੁੰਡਾ ਬਣਾਵਾਂਗੇ। ਆ ਦੇਖੋ ਜੀ, ਸਿਲਾਈ ਇਸ ਤਰ੍ਹਾਂ ਲਗਾ ਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਬਣਾਵਾਂਗੇ। ਇਸ ਤਰ੍ਹਾਂ ਆਪਣਾ ਡਿਜ਼ਾਈਨ ਜਿਹੜਾ ਬਣ ਕੇ ਤਿਆਰ ਹੁੰਦਾ। ਆ ਦੇਖੋ ਜੀ, ਇਸ ਤਰ੍ਹਾਂ ਨਿੱਕਾ ਨਿੱਕਾ ਜਿਹਾ ਡਿਜ਼ਾਈਨ ਹੈ। ਇਸ ਨੂੰ ਤੁਸੀਂ ਕਿਸੇ ਵੀ ਕੋਟੀ, ਸਵੈਟਰ, ਜੈਕਟ ਤੇ ਪਾ ਸਕਦੇ ਹੋ। ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਉਲਟਾ ਤੇ ਇੱਥੇ ਆਪਾਂ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਵਿਚਾਲੇ ਵਾਲਾ ਕੁੰਡਾ ਸਿੱਧਾ ਉਣਾਂਗੇ ਤੇ ਸਾਈਡਾਂ ਵਾਲੇ ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਜਿਹੜੇ ਕੁੰਡੇ ਆਪਣੇ ਵਧੇ ਸੀ ਉਹ ਇਸ ਸਿਲਾਈ ਸਾਰੇ ਘਟ ਜਾਣਗੇ। ਆਹ ਦੇਖੋ ਜੀ, ਇੱਧਰ ਆਪਾਂ ਦੋ ਕੁੰਡੇ ਰੱਖੇ ਹੋਏ ਸੀ ਤੇ ਇੱਧਰ ਆਪਣੇ ਕੋਲ ਇੱਕ ਕੁੰਡਾ ਹੀ ਹੈ, ਇੱਕ ਕੁੰਡਾ ਐਕਸਟਰਾ ਰੱਖਿਆ ਹੋਇਆ ਇੱਧਰ। ਦੋਨਾਂ ਪਾਸੇ ਦੋ ਦੋ ਕੁੰਡੇ ਵੀ ਐਕਸਟਰਾ ਰੱਖ ਸਕਦੇ ਹੋ ਤੇ ਇੱਕ ਇੱਕ ਕੁੰਡਾ ਵੀ ਰੱਖ ਸਕਦੇ ਹੋ। ਹਾਂਜੀ, ਆਹ ਦੇਖੋ ਜੀ, ਹੁਣ ਆਪਾਂ ਆ ਗਿਆ ਪੁੱਠੀ ਸਿਲਾਈ ਤੇ ਪੁੱਠੀ ਸਿਲਾਈ ਆਪਾਂ ਫਿਰ ਉਸੇ ਨੂੰ ਹੀ ਰਿਪੀਟ ਕਰਨਾ।
ਇੱਕ ਕੁੰਡਾ ਉਤਾਰ ਕੇ ਇੱਕ ਕੁੰਡਾ ਉਲਟਾ ਤੇ ਇੱਥੇ ਫਿਰ ਆਪਾਂ ਇੱਕ ਕੁੰਡਾ ਬਿਨਾਂ ਉਣੇ ਉਤਾਰਾਂਗੇ। ਆਹ ਦੇਖੋ ਜੀ, ਇੱਕ ਕੁੰਡਾ ਬਿਨਾਂ ਉਣੇ ਉਤਾਰਾਂਗੇ, ਧਾਗੇ ਤੇ ਵਲ ਦਾਂਗੇ, ਧਾਗਾ ਅੱਗੇ ਰੱਖਾਂਗੇ ਤੇ ਇੱਧਰ ਵਾਲੇ ਅਗਲੇ ਤਿੰਨ ਕੁੰਡਿਆਂ ਨੂੰ ਆਪਾਂ ਇਸ ਤਰ੍ਹਾਂ ਉਣਾਂਗੇ ਧਾਗਾ ਪਿੱਛੇ ਕਰਕੇ। ਇੱਥੇ ਧਾਗੇ ਤੇ ਵਲ ਆ ਜਾਊਗਾ ਤੇ ਇੱਕ ਕੁੰਡਾ ਆਪਾਂ ਬਿਨਾਂ ਉਣੇ ਉਤਾਰਿਆ। ਆਹ ਦੇਖੋ ਜੀ, ਫਿਰ ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਬਿਨਾਂ ਉਣੇ ਉਤਾਰਾਂਗੇ ਤੇ ਇਹਨਾਂ ਤਿੰਨ ਕੁੰਡਿਆਂ ਨੂੰ ਆਪਾਂ ਇਸ ਤਰ੍ਹਾਂ ਉਣਾਂਗੇ। ਆਹ ਦੇਖੋ ਜੀ, ਇੱਥੇ ਇੱਕ ਵਲ ਪੈ ਜਾਊਗਾ। ਆਹ ਦੇਖੋ ਜੀ, ਤੇ ਬਾਕੀ ਤਿੰਨ ਕੁੰਡੇ ਆਪਾਂ ਧਾਗਾ ਪਿੱਛੇ ਰੱਖ ਕੇ ਇਸ ਤਰ੍ਹਾਂ ਉਣਾਂਗੇ। ਇੱਕ ਕੁੰਡਾ ਬਿਨਾਂ ਉਣੇ ਉਤਾਰ ਕੇ ਧਾਗੇ ਤੇ ਵਲ ਆ ਜਾਊਗਾ ਤੇ ਤਿੰਨ ਕੁੰਡੇ ਆਪਾਂ ਧਾਗਾ ਪਿੱਛੇ ਰੱਖ ਕੇ ਉਣਾਂਗੇ ਤੇ ਲਾਸਟ ਵਾਲੇ ਦੋਵੇਂ ਕੁੰਡੇ ਆਪਾਂ ਉਲਟੇ ਬੁਣਾਂਗੇ ਦੋਨਾਂ ਸਾਈਡਾਂ ਤੋਂ। ਤੇ ਹਾਂਜੀ, ਹੁਣ ਆਪਾਂ ਆ ਗਏ ਸਿੱਧੀ ਸਿਲਾਈ ਤੇ ਸਿੱਧੀ ਸਿਲਾਈ ਆਪਾਂ ਫਿਰ ਇਸੇ ਨੂੰ ਹੀ ਵਾਰ-ਵਾਰ ਰਿਪੀਟ ਕਰਨਾ। ਆਹ ਦੇਖੋ ਜੀ, ਸਿੱਧੀ ਸਿਲਾਈ ਫਿਰ ਆਪਾਂ ਉਹੀ ਡਿਜ਼ਾਈਨ ਵਾਰ-ਵਾਰ ਰਿਪੀਟ ਕਰਾਂਗੇ।
ਇਸ ਤਰ੍ਹਾਂ ਆਪਣਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਸਬਸਕ੍ਰਾਈਬ ਕਰਕੇ ਰੱਖਿਓ।